ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਇਹ class most most important Punjab sewadar ਭਰਤੀ ਦੇ ਲਈ ਹੈ, Punjab GK ਦੀ। ਇਹ ਕਲਾਸ ਪੰਜਾਬ ਦੇ ਹਰੇਕ ਐਗਜ਼ਾਮ ਦੇ ਲਈ ਇੰਪੋਰਟੈਂਟ ਹੈ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਅੱਜ ਆਪਾਂ ਟੌਪ ਪੱਚੀ ਐਮਸੀਕਿਊ ਕਰਾਂਗੇ। ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾ ਕੁਐਸਚਨ ਹੈਗਾ, ਮਹਾਰਾਜਾ ਦਲੀਪ ਸਿੰਘ ਕਿਸ ਦਾ ਪੁੱਤਰ ਸੀ? ਤਾਂ ਮਹਾਰਾਜਾ ਦਲੀਪ ਸਿੰਘ ਸੀ ਜੋ ਰਣਜੀਤ ਸਿੰਘ ਜੀ ਦਾ ਪੁੱਤਰ ਸੀ। ਮਹਾਰਾਜਾ ਰਣਜੀਤ ਸਿੰਘ ਦੀਆਂ ਸਤਾਰਾਂ ਪਤਨੀਆਂ ਸੀ ਤੇ ਅੱਠ ਪੁੱਤਰ ਸੀ। ਸਭ ਤੋਂ ਵੱਡੇ ਪੁੱਤਰ ਹੈਗੇ ਸੀ ਖੜਕ ਸਿੰਘ ਤੇ ਸਭ ਤੋਂ ਛੋਟੇ ਪੁੱਤਰ ਹੈਗੇ ਸੀ ਦਲੀਪ ਸਿੰਘ। ਦਲੀਪ ਸਿੰਘ ਦੀ ਮਾਤਾ ਦਾ ਨਾਮ ਹੈਗਾ ਸੀ ਜਿੰਦਾ ਕੌਰ। ਇਹ ਵੀ ਤੁਸੀਂ ਨੇ ਨਾਲ ਨਾਲ ਨੋਟ ਕਰਨਾ। ਨੈਕਸਟ ਕੁਐਸਚਨ ਹੈਗਾ, ਬੀਬੀ ਭਾਨੀ ਜੀ ਕਿਸ ਦੀ ਸੁਪੁੱਤਰੀ ਸੀ? ਬੀਬੀ ਭਾਨੀ ਜਿਹੜੀ ਤੀਸਰੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਦੀ ਸੁਪੁੱਤਰੀ ਸੀ। ਸ੍ਰੀ ਗੁਰੂ ਅਮਰਦਾਸ ਜੀ ਨੇ ਆਪਣੇ ਪੋਤਰੇ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਆਨੰਦ ਸਾਹਿਬ ਦੀ ਜਿਹੜੀ ਬਾਣੀ ਰਚੀ ਸੀ। ਇੰਪੋਰਟੈਂਟ ਹੈ, ਵੀ ਯਾਦ ਰੱਖਣਾ। ਨੈਕਸਟ ਕੁਐਸਚਨ ਆ, ਸਤੀ ਪ੍ਰਥਾ ਨੂੰ ਸਮਾਪਤ ਕਰਨ ਵਾਲਾ ਮੁਗਲ ਬਾਦਸ਼ਾਹ ਕੌਣ ਸੀ? ਤਾਂ ਸਤੀ ਪ੍ਰਥਾ ਨੂੰ ਸਮਾਪਤ ਕਰਨ ਵਾਲਾ ਮੁਗਲ ਬਾਦਸ਼ਾਹ ਅਕਬਰ ਸੀ। ਨੈਕਸਟ ਕੁਐਸਚਨ ਹੈਗਾ, ਛੋਟਾ ਘੱਲੂਘਾਰਾ ਕਿੱਥੇ ਹੋਇਆ ਸੀ? ਇੰਪੋਰਟੈਂਟ ਕੁਐਸਚਨ ਹੈ। ਛੋਟਾ ਘੱਲੂਘਾਰਾ ਜਿਹੜਾ ਗੁਰਦਾਸਪੁਰ ਦੇ ਵਿੱਚ ਹੋਇਆ ਸੀ। ਕਦੋਂ ਹੋਇਆ ਸੀ? ਮਈ ਸਤਾਰਾਂ ਸੌ ਛਿਆਲੀ ਦੇ ਵਿੱਚ। ਤੇ ਕਿੰਨੇ ਬੱਚੇ ਤੇ ਸਿੱਖ ਮਾਰੇ ਗਏ ਸੀ? ਗਿਆਰਾਂ ਹਜ਼ਾਰ ਸਿੱਖ ਤੇ ਛੋਟੇ ਬੱਚੇ ਜਿਹੜੇ ਮਾਰੇ ਗਏ ਸੀ। ਨੈਕਸਟ ਕੁਐਸਚਨ, ਵੱਡਾ ਘੱਲੂਘਾਰਾ ਕਦੋਂ ਹੋਇਆ ਸੀ ਤੇ ਕਿੱਥੇ ਹੋਇਆ ਸੀ? ਵੱਡਾ ਘੱਲੂਘਾਰਾ ਜਿਹੜਾ ਪੰਜ ਫਰਵਰੀ ਸਤਾਰਾਂ ਸੌ ਬਾਹਠ ਦੇ ਵਿੱਚ ਕੁੱਪਰਹੀੜਾ ਪਿੰਡ ਆ ਜਿਹੜਾ ਮਲੇਰਕੋਟਲੇ ਦਾ, ਉੱਥੇ ਹੋਇਆ ਸੀ। ਵੱਡੇ ਘੱਲੂਘਾਰੇ ਦੇ ਵਿੱਚ ਜਿਹੜੇ ਸਿੱਖ ਮਾਰੇ ਗਏ ਸੀ, ਵੀਹ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਦੇ ਤੱਕ ਮਾਰੇ ਗਏ ਸੀ। ਨੈਕਸਟ ਕੁਐਸਚਨ ਹੈਗਾ, ਥੀਨ ਡੈਮ ਆ ਜਿਹੜਾ ਕਿੱਥੇ ਬਣਿਆ ਹੋਇਆ ਹੈਗਾ? ਥੀਨ ਡੈਮ ਆ ਜਿਹੜਾ ਰਾਵੀ ਦਰਿਆ ਦੇ ਉੱਪਰ ਪੰਜਾਬ ਦੇ ਵਿੱਚ ਬਣਿਆ ਹੋਇਆ ਹੈਗਾ। ਥੀਨ ਡੈਮ ਦੀ ਜਿਹੜੀ ਲੈਂਥ, ਉਚਾਈ ਹੈਗੀ ਆ ਇੱਕ ਸੌ ਸੱਠ ਮੀਟਰ ਹੈ। ਇਹ ਵੀ ਯਾਦ ਰੱਖਣਾ। ਕੁਐਸਚਨ ਸਾਰੇ ਹੀ ਇੰਪੋਰਟੈਂਟ ਨੇ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ, ਲਾਈਕ ਕਰਨਾ। ਨੈਕਸਟ ਕੁਐਸਚਨ ਹੈਗਾ, ਭਾਈ ਲਹਿਣਾ ਕਿਸ ਗੁਰੂ ਸਾਹਿਬਾਨ ਦਾ ਮੂਲ ਨਾਮ ਸੀ? ਤਾਂ ਭਾਈ ਲਹਿਣਾ ਜੀ ਗੁਰੂ ਅੰਗਦ ਦੇਵ ਜੀ ਦੂਸਰੇ ਸਿੱਖਾਂ ਦੇ ਗੁਰੂ ਹੋਏ ਨੇ ਜਿਹੜੇ, ਉਹਨਾਂ ਦਾ ਨਾਮ ਸੀ। ਜੇ ਤੁਹਾਨੂੰ ਪੁੱਛ ਲੈਣ ਭਾਈ ਜੇਠਾ ਜੀ ਕਿਹੜੇ ਗੁਰੂ ਸਾਹਿਬਾਨ ਦਾ ਮੂਲ ਨਾਮ ਸੀ, ਉਹ ਹੈਗੇ ਸੀ ਸਿੱਖਾਂ ਦੇ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ ਦਾ ਨਾਮ ਸੀ ਭਾਈ ਜੇਠਾ ਜੀ। ਤੇ ਤਿਆਗ ਮੱਲ ਹੈਗਾ ਸੀ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਨਾਮ। ਇਹ ਵੀ ਯਾਦ ਰੱਖਣਾ ਨਾਲ ਨਾਲ। ਨੈਕਸਟ, ਕੌਮੀ ਸ਼ਹੀਦੀ ਮੈਮੋਰੀਅਲ ਹੁਸੈਨੀਵਾਲਾ ਕਿੱਥੇ ਹੈ? ਇਹ ਹੈਗਾ ਫਿਰੋਜ਼ਪੁਰ ਦੇ ਵਿੱਚ। ਕੌਮੀ ਸ਼ਹੀਦੀ ਮੈਮੋਰੀਅਲ ਹੁਸੈਨੀਵਾਲਾ ਸੀ ਜਿਹੜਾ, ਇਹ ਕਿਹਦੇ ਨਾਲ ਸੰਬੰਧਿਤ ਸੀ? ਤਿੰਨ ਕੌਮੀ ਸ਼ਹੀਦ, ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਤਿੰਨਾਂ ਦੀ ਕ੍ਰਾਂਤੀਕਾਰੀ ਭਾਵਨਾ ਨੂੰ ਇਹ ਜਿਹੜਾ ਸਥਾਨ ਦਰਸਾਉਂਦਾ ਗਾ। ਇਹ ਵੀ ਤੁਸੀਂ ਨਾਲ ਨਾਲ ਨੋਟ ਕਰਨਾ। ਨੈਕਸਟ ਕੁਐਸਚਨ, ਹੀਰ ਰਾਂਝਾ ਕਿੱਸਾ ਜਿਹੜਾ ਕਿਸ ਦਾ ਪ੍ਰਸਿੱਧ ਹੋਇਆ ਸੀ? ਹੀਰ ਰਾਂਝਾ ਕਿੱਸਾ ਜਿਹੜਾ ਵਾਰਿਸ ਸ਼ਾਹ ਦਾ ਪ੍ਰਸਿੱਧ ਹੋਇਆ ਸੀ। ਲਿਖਿਆ ਕਿਹਨੇ ਕਿਹਨੇ? ਦਮੋਦਰ ਨੇ ਵੀ ਲਿਖਿਆ ਸੀ ਤੇ ਵਾਰਿਸ ਸ਼ਾਹ ਨੇ ਵੀ ਲਿਖਿਆ ਸੀ। ਪ੍ਰਸਿੱਧ ਜਿਹੜਾ ਹੋਇਆ ਸੀ ਵਾਰਿਸ ਸ਼ਾਹ ਦਾ। ਨੈਕਸਟ ਹੈਗਾ, ਪੱਲਵ ਵੰਸ਼ ਦੇ ਸੰਸਥਾਪਕ ਕੌਣ ਸੀ? ਪੱਲਵ ਵੰਸ਼ ਦੇ ਜਿਹੜੇ ਸੰਸਥਾਪਕ ਸੀ ਸੰਗ ਵਿਸ਼ਨੂੰ ਸੀ। ਨੈਕਸਟ ਕੁਐਸਚਨ, ਮੰਡੀ ਗੋਬਿੰਦਗੜ੍ਹ ਕਿੱਥੇ ਹੈ? ਤਾਂ ਮੰਡੀ ਜਿਹੜੀ ਗੋਬਿੰਦਗੜ੍ਹ ਆ, ਉਹ ਫਤਿਹਗੜ੍ਹ ਸਾਹਿਬ ਦੇ ਵਿੱਚ ਸਥਿਤ ਹੈ। ਨੈਕਸਟ ਹੈਗਾ, ਪੈਪਸੂ ਕਦੋਂ ਬਣਿਆ? ਪੈਪਸੂ ਬਾਰੇ ਬਹੁਤ ਸਾਰੇ ਕੁਐਸਚਨ ਬਣਦੇ ਨੇ ਤੇ ਆਉਂਦੇ ਵੀ ਨੇ ਪੇਪਰ ਦੇ ਵਿੱਚ। ਪੈਪਸੂ ਜਿਹੜਾ ਪੰਦਰਾਂ ਜੁਲਾਈ ਉੱਨੀ ਸੌ ਅਠਤਾਲੀ ਨੂੰ ਬਣਿਆ ਸੀ। ਇੱਕ ਨਵੰਬਰ ਉੱਨੀ ਸੌ ਛਪੰਜਾ ਨੂੰ ਜਿਹੜਾ ਪੰਜਾਬ ਦੇ ਨਾਲ ਪੈਪਸੂ ਨੂੰ ਮਿਲਾਇਆ ਗਿਆ ਸੀ। ਇਹਦੀ ਰਾਜਧਾਨੀ ਪਟਿਆਲਾ ਸੀ। ਰਾਜ ਪ੍ਰਮੁੱਖ ਇਹਦਾ ਹੈਗਾ ਸੀ ਮਹਾਰਾਜਾ ਯਾਦਵਿੰਦਰ ਸਿੰਘ। ਤੇ ਪੈਪਸੂ ਦਾ ਪਹਿਲਾ ਮੁੱਖ ਮੰਤਰੀ, ਇੰਪੋਰਟੈਂਟ ਕੁਐਸਚਨ ਹੈ, ਪੈਪਸੂ ਦਾ ਪਹਿਲਾ ਮੁੱਖ ਮੰਤਰੀ ਹੈਗਾ ਸੀ ਗਿਆਨ ਸਿੰਘ ਰਾੜੇਵਾਲਾ। ਪੈਪਸੂ ਆ ਜਿਹੜਾ ਉੱਨੀ ਸੌ ਅਠਤਾਲੀ ਤੋਂ ਲੈ ਕੇ ਉੱਨੀ ਸੌ ਛਪੰਜਾ ਤੱਕ ਰਿਹਾ ਸੀ। ਇਹ ਵੀ ਸਾਰਾ ਕੁਝ ਨੋਟ ਕਰਨਾ। ਨੈਕਸਟ ਕੁਐਸਚਨ, ਪੰਜਾਬ ਦੇ ਕਿਹੜੇ ਜ਼ਿਲ੍ਹੇ ਨੂੰ ਕਪਾਹ ਪੱਟੀ ਕਿਹਾ ਜਾਂਦਾ ਗਾ? ਤਾਂ ਪੰਜਾਬ ਦੇ ਮਾਨਸਾ ਜ਼ਿਲ੍ਹੇ ਨੂੰ ਕਪਾਹ ਪੱਟੀ ਕਿਹਾ ਜਾਂਦਾ ਗਾ। ਨੈਕਸਟ ਕੁਐਸਚਨ ਆ, ਅੰਮ੍ਰਿਤਸਰ ਦੀ ਜਿੱਤ ਮਹਾਰਾਜਾ ਰਣਜੀਤ ਸਿੰਘ ਨੇ ਕਦੋਂ ਹਾਸਲ ਕੀਤੀ ਸੀ? ਤਾਂ ਅੰਮ੍ਰਿਤਸਰ ਦੀ ਜਿੱਤ ਆ ਜਿਹੜੀ ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਪੰਜ ਈਸਵੀ ਦੇ ਵਿੱਚ ਜਿਹੜੀ ਹਾਸਲ ਕੀਤੀ ਸੀ। ਨੈਕਸਟ ਆ ਗਿਆ, ਤਰਨਤਾਰਨ ਸ਼ਹਿਰ ਕਿਸ ਨੇ ਵਸਾਇਆ ਸੀ? ਕਿਹੜੇ ਗੁਰੂ ਸਾਹਿਬਾਨ ਸੀ ਉਹ? ਸਿੱਖਾਂ ਦੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਤਰਨਤਾਰਨ ਕਰਤਾਰਪੁਰ ਸਾਹਿਬ ਦੀ ਜਿਹੜੀ ਸਥਾਪਨਾ ਕੀਤੀ ਸੀ, ਉਹਨਾਂ ਨੇ ਸ਼ਹਿਰ ਵਸਾਇਆ ਸੀ ਇਹ। ਨੈਕਸਟ ਕੁਐਸਚਨ ਆ, ਫਰੀਦਕੋਟ ਡਿਵੀਜ਼ਨ 'ਚ ਕਿੰਨੇ ਜ਼ਿਲ੍ਹੇ ਪੈਂਦੇ ਹਨ? ਤਾਂ ਫਰੀਦਕੋਟ ਡਿਵੀਜ਼ਨ ਦੇ ਵਿੱਚ ਕੁੱਲ ਤਿੰਨ ਜ਼ਿਲ੍ਹੇ ਪੈਂਦੇ ਨੇ। ਕਿਹੜੇ ਕਿਹੜੇ ਨੇ? ਮਾਨਸਾ, ਬਠਿੰਡਾ ਤੇ ਫਰੀਦਕੋਟ। ਨੈਕਸਟ ਕੁਐਸਚਨ ਆ, ਚਮਕੀਲਾ ਅਤੇ ਲਾਲ ਗ੍ਰਹਿ ਕਿਸ ਗ੍ਰਹਿ ਨੂੰ ਕਿਹਾ ਜਾਂਦਾ ਗਾ? ਚਮਕੀਲਾ ਤੇ ਲਾਲ ਗ੍ਰਹਿ ਆ ਜਿਹੜਾ ਮੰਗਲ ਗ੍ਰਹਿ ਨੂੰ ਕਿਹਾ ਜਾਂਦਾ ਗਾ। ਮੰਗਲ ਗ੍ਰਹਿ ਦੇ ਕਿੰਨੇ ਉਪਗ੍ਰਹਿ ਨੇ? ਦੋ ਉਪਗ੍ਰਹਿ ਨੇ। ਸਭ ਤੋਂ ਛੋਟਾ ਗ੍ਰਹਿ ਕਿਹੜਾ ਗਾ? ਬੁੱਧ ਗ੍ਰਹਿ ਆ। ਇਹ ਵੀ ਤੁਸੀਂ ਯਾਦ ਰੱਖਣਾ। ਨੈਕਸਟ ਕੁਐਸਚਨ, ਪੰਜਾਬ ਦਾ ਨਵਾਂ ਜ਼ਿਲ੍ਹਾ ਤੇਈਵਾਂ ਕਿਹੜਾ ਹੈ? ਕਿਹੜਾ ਬਣਿਆਗਾ ਪੰਜਾਬ ਦਾ ਤੇਈਵਾਂ ਜ਼ਿਲ੍ਹਾ? ਮਲੇਰਕੋਟਲਾ। ਕਦੋਂ ਬਣਿਆਗਾ? ਦੋ ਹਜ਼ਾਰ ਇੱਕੀ ਦੇ ਵਿੱਚ। ਕੀ ਤੋਂ ਵੱਖ ਹੋ ਕੇ ਬਣਿਆਗਾ? ਸੰਗਰੂਰ ਜ਼ਿਲ੍ਹੇ ਤੋਂ। ਨੈਕਸਟ ਹੈਗਾ, ਅੰਮ੍ਰਿਤਸਰ ਦੀ ਸੰਧੀ ਕਦੋਂ ਤੇ ਕਿਹਨਾਂ ਵਿਚਕਾਰ ਹੋਈ ਸੀ? ਅੰਮ੍ਰਿਤਸਰ ਦੀ ਸੰਧੀ ਆ ਜਿਹੜੀ ਪੱਚੀ ਅਪ੍ਰੈਲ ਅਠਾਰਾਂ ਸੌ ਨੌ ਈਸਵੀ ਦੇ ਵਿੱਚ ਅੰਗਰੇਜ਼ਾਂ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਵਿਚਕਾਰ। ਨੈਕਸਟ ਹੈਗਾ, ਰਿਗਵੇਦ ਵਿੱਚ ਪੰਜਾਬ ਨੂੰ ਕਿਹੜਾ ਨਾਮ ਦਿੱਤਾ ਗਿਆ ਗਾ? ਤਾਂ ਰਿਗਵੇਦ ਦੇ ਵਿੱਚ ਪੰਜਾਬ ਨੂੰ ਸਪਤ ਸਿੰਧੂ ਕਿਹਾ ਗਿਆ ਗਾ। ਮਹਾਭਾਰਤ ਦੇ ਵਿੱਚ ਪੰਜਾਬ ਨੂੰ ਪੰਚਨਦ ਕਿਹਾ ਜਾਂਦਾ ਸੀ ਤੇ ਪੈਟੋਪਟਾਮੀਆ ਜਿਹੜਾ ਪੰਜ ਦਰਿਆਂ ਦੀ ਧਰਤੀ ਗ੍ਰੀਕਾਂ ਨੇ ਕਿਹਾ ਸੀ, ਤੇ ਲਾਹੌਰ ਸੂਬਾ ਗਾ ਜਿਹੜਾ ਰਣਜੀਤ ਸਿੰਘ ਨੇ ਵਰਤਿਆ ਸੀ ਪੰਜਾਬ ਦੇ ਲਈ।
ਨੈਕਸਟ ਕੁਐਸਚਨ, ਪੰਜਾਬ ਨੂੰ ਸਭ ਤੋਂ ਪਹਿਲਾਂ ਪੰਜਾਬ ਸ਼ਬਦ ਆ ਜਿਹੜਾ ਕਿਸਨੇ ਕਿਹਾ ਸੀ? ਤਾਂ ਪੰਜਾਬ ਨੂੰ ਪੰਜਾਬ ਸ਼ਬਦ ਪਹਿਲੀ ਵਾਰ ਜਿਹੜਾ ਯੂਜ਼ ਕੀਤਾ ਸੀ ਇਬਨ ਬਤੂਤਾ ਨੇ। ਕਦੋਂ ਕੀਤਾ ਸੀ? ਤੇਰਾਂ ਸੌ ਚਾਰ ਤੋਂ ਤੇਰਾਂ ਸੌ ਉਣਹੱਤਰ ਤੱਕ, ਚੌਦ੍ਹਵੀਂ ਸਦੀ ਦੇ ਵਿੱਚ। ਨੈਕਸਟ ਕੁਐਸਚਨ, ਹਰੀਕੇ ਝੀਲ ਪੰਜਾਬ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਹੈ? ਹਰੀਕੇ ਝੀਲ ਆ ਜਿਹੜੀ ਤਰਨਤਾਰਨ ਦੇ ਵਿੱਚ ਸਥਿਤ ਹੈ। ਕਿਸ ਸਥਾਨ ਨੂੰ ਖਾਲਸੇ ਦੀ ਜਨਮ ਭੂਮੀ ਕਿਹਾ ਜਾਂਦਾ ਗਾ? ਤਾਂ ਰੂਪਨਗਰ ਜਿਹੜਾ ਸਥਾਨ ਆ, ਉਹਨੂੰ ਖਾਲਸੇ ਦੀ ਭੂਮੀ ਕਿਹਾ ਜਾਂਦਾ ਹੈ। ਨੈਕਸਟ ਕੁਐਸਚਨ ਆ, ਦਿਲਰੂਬਾ ਸੰਗੀਤ ਯੰਤਰ ਦੀ ਖੋਜ ਆ ਜਿਹੜੀ ਕਿਹੜੇ ਗੁਰੂ ਸਾਹਿਬਾਨ ਨੇ ਕੀਤੀ ਸੀ? ਸਿੱਖਾਂ ਦੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਿਲਰੂਬਾ ਸੰਗੀਤ ਯੰਤਰ ਦੀ ਜਿਹੜੀ ਖੋਜ ਕੀਤੀ ਸੀ। ਨੈਕਸਟ ਕੁਐਸਚਨ, ਪੰਜਾਬ ਦੇ ਵਿੱਚ ਸਭ ਤੋਂ ਵੱਧ ਸਾਖਰਤਾ ਦਰ ਵਾਲਾ ਜ਼ਿਲ੍ਹਾ ਕਿਹੜਾ ਹੈ? ਹੁਸ਼ਿਆਰਪੁਰ। ਸਭ ਤੋਂ ਘੱਟ ਆ ਜਿਹੜਾ ਸਾਖਰਤਾ ਵਾਲਾ ਜ਼ਿਲ੍ਹਾ, ਉਹ ਹੈਗਾ ਮਾਨਸਾ। ਇਹ ਵੀ ਯਾਦ ਰੱਖਣਾ। ਆਪਣੀ ਵੀਡੀਓ ਅੱਜ ਦੀ ਇੱਥੇ ਹੀ ਖਤਮ ਹੁੰਦੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ।